ਪਿਛਲੇ ਛੇ, ਮਤਲਬ ਅੱਜ ਇਹਨਾਂ ਦਾ ਬੇਟਾ ਸਾਢੇ ਤਿੰਨ ਸਾਲ ਦਾ ਹੈਗਾ, ਤਾਂ ਜਦੋਂ ਛੇ ਮਹੀਨਿਆਂ ਦਾ ਸੀਗਾ ਤਾਂ ਉਦੋਂ ਕੁਝ ਕੁ ਪ੍ਰੋਬਲਮਾਂ ਆਈਆਂ ਸੀਗੀਆਂ, ਤਾਂ ਜਿਹਦੀ ਕਰਕੇ ਜਿਹੜੀ ਬਾਡੀ ਹੈ ਉਹ ਕੰਮ ਕਰਨੋਂ, ਵਰਕ ਕਰਨਾ ਜਿਹੜਾ ਛੱਡ ਗਈ ਸੀਗੀ। ਤਾਂ ਇਹਨਾਂ ਨੇ ਡਾਕਟਰ ਡਾਕਟਰ ਕੋਲ ਗਏ ਤਾਂ ਟੈਸਟ ਵਗੈਰਾ ਹੋਏ ਤਾਂ ਕੋਈ ਲੈਪਸੀ, ਕਿਹੜੀ ਮੈਡਮ ਦੱਸਿਓ ਜੀ?
ਐਪੀਲੈਪਸੀ, ਹਾਂਜੀ।
ਐਪੀਲੈਪਸੀ ਕਰਕੇ ਕੋਈ ਉਹਨਾਂ ਨੇ ਬਿਮਾਰੀ ਜਿਹੜੀ ਇਹਨਾਂ ਨੂੰ ਦੱਸੀ, ਤਾਂ ਉਹਦੇ ਵਿੱਚ ਕੀ ਹੈ, ਜਿਹੜੀ ਬਾਡੀ ਹੈ, ਲੱਤਾਂ ਪੂਰੀਆਂ ਹੈਗੀਆਂ, ਉਹ ਵਲ ਖਾ ਗਈਆਂ। ਤਾਂ ਅ, ਭੈਣ ਜੀ, ਡਾਕਟਰ ਨੇ ਕੀ ਕਿਹਾ ਸੀਗਾ ਵੀ ਬੱਚਾ ਮਤਲਬ ਅੱਗੇ ਵਰਕ ਕਰ ਸਕਦਾ ਕਿ ਨਹੀਂ?
ਹਾਂਜੀ, ਡਾਕਟਰ ਨੇ ਸਾਨੂੰ ਕਿਹਾ ਸੀ ਕਿ ਜਦੋਂ ਦਾ ਟ੍ਰੀਟਮੈਂਟ ਚੱਲ ਰਿਹਾ ਸੀਗਾ ਤੇ ਵੀ ਬੱਚਾ ਸ਼ਾਇਦ ਅੱਗੇ ਗਰੋ ਨਾ ਕਰ ਪਾਵੇ, ਸ਼ਾਇਦ ਚੱਲਣ ਫਿਰਨ ਚ ਅਸਮਰਥ ਹੋਵੇ, ਪਰ ਅ, ਜਿਸ ਤਰ੍ਹਾਂ ਮੈਂ ਮਤਲਬ ਆਹ ਪ੍ਰੋਡਕਟ ਯੂਜ਼ ਕੀਤੇ my life ਦੇ, ਅ, ਉਹਨਾਂ ਨਾਲ ਮਤਲਬ ਬੱਚੇ ਨੂੰ ਅਮ, ਕਾਫੀ ਮੈਨੂੰ ਲੱਗਿਆ ਵੀ।
ਇਹ ਪ੍ਰੋਡਕਟ ਵਰਤਣ ਤੋਂ ਪਹਿਲਾਂ ਤੁਸੀਂ ਕਿੱਥੋਂ ਕਿੱਥੋਂ ਜਿਹੜੀ ਮੈਡੀਸਨ ਆ ਉਹ ਯੂਜ਼ ਕੀਤੀ?
ਹਾਂਜੀ, ਉਹ ਪਹਿਲਾਂ ਇੱਥੋਂ ਬਠਿੰਡਾ ਦੇ ਕੇਐਮ ਹਸਪੀਟਲ ਤੋਂ ਇਹਦਾ ਟ੍ਰੀਟਮੈਂਟ ਚੱਲ ਰਿਹਾ ਸੀ। ਫਿਰ ਉਹਨਾਂ ਨੇ ਮਤਲਬ ਰੈਫਰ ਕਰ ਦਿੱਤਾ ਬੱਚੇ ਦੀ ਕੰਡੀਸ਼ਨ ਜ਼ਿਆਦਾ ਖਰਾਬ ਹੋਣ ਕਰਕੇ। ਫਿਰ ਲੁਧਿਆਣਾ ਅਪੋਲੋ ਹਸਪੀਟਲ 'ਚ ਬੱਚੇ ਦਾ ਟ੍ਰੀਟਮੈਂਟ ਚੱਲਿਆ, ਜਿੱਥੋਂ ਬੱਚਾ ਮਤਲਬ ਥੋੜਾ ਮਤਲਬ ਠੀਕ ਹੋ ਗਿਆ ਕਿ ਹੱਥਾਂ 'ਚ ਆ ਗਿਆ, ਮਤਲਬ ਅਮ, ਠੀਕ ਹੋ ਗਿਆ। ਤੇ ਪਰ ਉਹਦੀ ਪ੍ਰੋਬਲਮ ਇਹ ਸੀ ਕਿ ਬੱਚਾ ਚੱਲ ਫਿਰ ਨਹੀਂ ਸੀ ਸਕਦਾ, ਬੱਚਾ ਬੈੱਡ ਤੇ ਹੀ ਸੀਗਾ ਤੇ ਹੱਥ ਪੈਰ ਨਹੀਂ ਸੀ ਚਲਾਉਂਦਾ। ਉਸ ਕਰਕੇ ਫਿਰ ਉਹ ਤੋਂ ਬਾਅਦ ਅਮ, ਸਰਦੂਲਗੜ੍ਹ ਅ, ਤੋਂ ਬੱਚੇ ਦਾ ਟ੍ਰੀਟਮੈਂਟ ਚੱਲਿਆ। ਮਤਲਬ ਟ੍ਰੀਟਮੈਂਟ ਚੱਲ ਰਿਹਾ ਸੀ ਪਰ ਉਨੀ ਉਹਦੇ ਚ ਪ੍ਰੋਗਰੈਸ ਨਹੀਂ ਸੀ ਹੋ ਰਹੀ।
ਕਿੰਨਾ ਮਤਲਬ ਟੋਟਲ ਖਰਚਾ ਤੁਸੀਂ ਮਤਲਬ ਦੱਸ ਰਹੇ ਸੀ, ਕਿੰਨਾ ਟੋਟਲ ਖਰਚਾ ਹੋਇਆ ਇਹਨਾਂ ਦਾ ਮਤਲਬ ਬੱਚੇ ਦੇ ਉੱਪਰ ਇਹ ਤੋਂ ਪਹਿਲਾਂ?
ਬੱਚੇ ਦੇ ਉੱਪਰ ਟੋਟਲ ਦਸ ਲੱਖ ਰੁਪਏ ਤੱਕ ਖਰਚਾ ਹੋ ਗਿਆ। ਹਜੇ ਤੱਕ ਵੀ ਚੱਲ ਰਿਹਾ ਸੀਗਾ, ਮੈਡੀਸਨ ਉਹਦੀ ਚੱਲ ਰਹੀ ਸੀ, ਪਰ ਆ ਪ੍ਰੋਡਕਟ ਯੂਜ਼ ਕਰਨ ਤੋਂ ਬਾਅਦ ਮਤਲਬ ਬੱਚੇ 'ਚ ਕਾਫੀ ਫਰਕ ਪਿਆ।
ਤਾਂ ਦੋਸਤੋ, ਆਪਾਂ ਇਹਨਾਂ ਨੂੰ ਜਿਹੜੇ ਪ੍ਰੋਡਕਟ ਹੈਗੇ ਆ, ਜਿਸ ਤਰ੍ਹਾਂ ਆਪਣੇ ਕੋਲੇ ਨਿਊਟਰੀ ਸਪਲੀਮੈਂਟ ਦੇ ਵਿੱਚ ਆ ਜਾਂਦਾ ਹੈਗਾ, ਉਸ ਤੋਂ ਬਾਅਦ ਆਪਣਾ ਲਿਵਾਗੇਨ ਪ੍ਰੋਡਕਟ ਹੈਗਾ, ਉਸ ਤੋਂ ਬਾਅਦ ਆਪਣਾ ਚੰਪੀ ਚੈਂਪੀਅਨ ਆਇਲ ਹੈਗਾ ਜਿਹਦੇ ਨਾਲ ਆਪਾਂ ਮਸਾਜ ਬਾਡੀ ਦੀ ਕਰਦੇ ਹੈਗੇ ਆ। ਤਾਂ ਪਿਛਲੇ ਇੱਕ ਮੰਥ ਤੋਂ ਕੰਟੀਨਿਊ ਇਹ ਪ੍ਰੋਡਕਟ ਜਿਹੜੇ ਹੈਗੇ ਆ ਇਹ ਭੈਣ ਜੀ ਬੱਚੇ ਨੂੰ ਦੇ ਰਹੇ ਆ। ਬੱਚੇ ਦਾ ਨਾਮ ਖੁਸ਼ਮੀਤ ਹੈ ਜੀ?
ਹਾਂਜੀ।
ਬੇਟੇ ਦਾ ਨਾਮ ਖੁਸ਼ਮੀਤ ਹੈ, ਇਹਨਾਂ ਨੂੰ ਦੇ ਰਹੇ ਹੈਗੇ। ਤੇ ਅੱਜ ਥੋੜਾ ਤੁਸੀਂ ਦੱਸੋਗੇ ਮੂਵਮੈਂਟ ਕੀ ਕੀ ਮਤਲਬ ਬਾਡੀ ਦੇ ਵਿੱਚ ਜਿਹੜੇ ਚੇਂਜਸ ਆਏ ਹੈਗੇ ਆ ਬੱਚੇ ਦੇ?
ਹਾਂਜੀ, ਪਹਿਲਾਂ ਬੱਚਾ ਬਿਲਕੁਲ ਮਤਲਬ ਪੈਰ ਬਿਲਕੁਲ ਮੂਵਮੈਂਟ ਨਹੀਂ ਸੀ ਕਰਦਾ, ਬਿਲਕੁਲ ਚਲਾਉਂਦਾ ਫਿਰਦਾ ਨਹੀਂ ਸੀਗਾ। ਇਹ ਇਹ ਵਾਲਾ ਹੱਥ ਲੈਫਟ ਵਾਲੀ ਸਾਈਡ ਬਿਲਕੁਲ ਨਹੀਂ ਸੀ ਚਲਾਉਂਦਾ, ਪਰ ਪ੍ਰੋਡਕਟ ਯੂਜ਼ ਕਰਨ ਤੋਂ ਬਾਅਦ ਮਤਲਬ ਥੋੜੇ ਟਾਈਮ ਬਾਅਦ, ਦੋ ਤਿੰਨ ਹਫ਼ਤੇ ਬਾਅਦ ਮੈਨੂੰ ਮਤਲਬ ਇਹ 'ਚ ਚੇਂਜ ਨਜ਼ਰ ਆਇਆ, ਹੱਥ ਪੈਰ ਚਲਾਉਣ ਲੱਗ ਗਿਆ, ਮੂਵਮੈਂਟ ਕਰਨ ਲੱਗ ਗਿਆ। ਹੁਣ ਮਤਲਬ ਮਹੀਨਾ ਹੋ ਗਿਆ ਪ੍ਰੋਡਕਟ ਨੂੰ ਯੂਜ਼ ਕਰਦੇ ਹੋਏ, ਹੁਣ ਉਹ ਆਪਣੇ ਪੈਰਾਂ ਤੇ ਭਾਰ ਵੀ ਦਿੰਦਾ ਹੈ, ਦੋ ਤਿੰਨ ਪਲਾਂਘਾਂ ਵੀ ਪੁੱਟਦਾ ਹੈ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੈਗੇ ਹੋ ਕਿੱਡਾ ਅਲਟੀਮੇਟ RESULT ਹੈਗਾ, ਕਿਉਂਕਿ ਭੈਣ ਜੀ ਹੋਰ ਦੱਸ ਰਹੇ ਹੈਗੇ ਆ ਵੀ ਡਾਕਟਰ ਨੇ ਇਹਨਾਂ ਨੂੰ ਇਹ ਕਹਿਤਾ ਸੀਗਾ ਵੀ ਤੁਸੀਂ ਹੈਂਡੀਕੈਪ ਸਰਟੀਫਿਕੇਟ ਵੀ ਆਪਦਾ ਬਣਾ ਸਕਦੇ ਹੈਗੇ ਹੋ, ਕਿਉਂਕਿ ਉਹ ਬੱਚਾ ਤੁਹਾਡਾ ਜਿਹੜਾ ਚੱਲਣ ਯੋਗ ਕਦੇ ਵੀ ਉਹ ਮਤਲਬ ਚੱਲ ਨਹੀਂ ਪਾਏਗਾ।
ਹਾਂਜੀ।
ਤਾਂ ਅੱਜ ਆਪਣੇ ਸ਼ਾਨਦਾਰ ਪ੍ਰੋਡਕਟਾਂ ਦੇ ਨਾਲ ਇੱਕ ਮਹੀਨੇ ਦੇ ਵਿੱਚ ਜਿਹੜਾ ਖੁਸ਼ਮੀਤ ਆਪਣਾ ਬੱਚਾ ਹੈਗਾ, ਤਾਂ ਉਹਦੀ ਬਾਡੀ ਪੂਰੀ ਮੂਵਮੈਂਟ ਆ ਉਹ ਕਰ ਰਹੀ ਹੈਗੀ ਆ। ਤਿੰਨ ਚਾਰ ਪਲਾਂਘਾਂ ਵੀ ਉਹ ਪੱਟ ਲੈਂਦਾ ਹੈਗਾ। ਅੱਗੇ ਆਵਾਜ਼ ਵੀ ਨਹੀਂ ਕਰਦਾ ਸੀਗਾ, ਤਾਂ ਹੁਣ ਸੌਂ ਰਿਹਾ ਨਾਲ ਥੋੜੀ ਥੋੜੀ ਆਵਾਜ਼ ਆ ਜਿਹੜੀ, ਜਿਵੇਂ ਆਪਾਂ ਕਹਿ ਸਕਦੇ ਹਾਂ ਚੀਕਾਂ ਵਗੈਰਾ, ਉਹ ਵੀ ਮਾਰਦਾ ਹੈਗਾ।
ਹਾਂਜੀ।
ਤਾਂ ਇਹ ਆਪਾਂ ਦੋ ਤੋਂ ਤਿੰਨ ਮਹੀਨੇ ਭੈਣ ਜੀ ਤੁਸੀਂ ਇਹਨੂੰ ਕੰਟੀਨਿਊ ਜਿਹੜੇ ਪ੍ਰੋਡਕਟ ਦੇਣੇ ਹੈਗੇ ਆ, ਤਾਂ ਆਪਾਂ ਨੂੰ ਜਿਹੜਾ ਬੈਸਟ RESULT ਹੈ ਇਦੋਂ ਉਹ ਵੀ ਮਿਲੂਗਾ।
ਹਾਂਜੀ।
ਧੰਨਵਾਦ।